ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਅੱਜ ਧਰਨੇ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਮੈਂ ਜੀ ਇੱਕ ਗੱਲ ਕਰਨਾ ਚਾਹੁੰਦਾ ਵੀ ਜਿਹੜੇ ਸਾਡੇ ਕਿਸਾਨ ਆ, ਭੋਲੇ ਭਾਲੇ ਕਿਸਾਨ ਆ। ਅੱਜ ਤੋਂ ਸਾਲ ਪਹਿਲੇ ਵੀ ਆਪਾਂ ਦਿੱਲੀ ਵਿੱਚ ਧਰਨਾ ਲਾਇਆ, ਵਿਰੋਧ ਕੀਤਾ ਸਰਕਾਰ ਦਾ, ਤੇ ਸਾਡੇ ਕਿਸਾਨਾਂ ਨਾਲ ਕੀ ਕੀਤਾ ਗਿਆ? ਕਿਸਾਨਾਂ ਨੂੰ ਟਾਲ ਮਟੋਲ ਕਰਕੇ ਵੀ ਆਪਾਂ ਜਿਹੜੀ ਐਮਐਸਪੀ ਹੈ ਵੀ ਉਹ ਤੁਹਾਡੇ ਹੱਕ 'ਚ ਜੋ ਤੁਹਾਡਾ ਕਾਨੂੰਨ ਬਣਦਾ, ਤੁਹਾਨੂੰ ਜੋ ਜਾਇਜ਼ ਮੰਗਾਂ ਤੁਹਾਨੂੰ ਦਿੱਤੀਆਂ ਜਾਣਗੀਆਂ, ਤੇ ਸਾਡੇ ਕਿਸਾਨ ਉਹਨਾਂ ਦੀਆਂ ਗੱਲਾਂ ਪਿੱਛੇ ਆ ਕੇ ਦੁਬਾਰਾ ਪੰਜਾਬ ਨੂੰ ਵਾਪਸ ਆ ਗਏ। ਜਦ ਪਤਾ ਲੱਗਾ ਸਾਲ ਬਾਅਦ ਇਹ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੋਈਆਂ, ਤੇ ਕਿਸਾਨ ਦੁਬਾਰਾ ਫਿਰ ਦਿੱਲੀ ਵੱਲ ਨੂੰ ਚੱਲ ਗਏ। ਦੇਖੋ, ਸਰਕਾਰ ਦੇ ਕੰਨਾਂ 'ਚ ਜੂੰ ਨਹੀਂ ਸਰਕ ਰਹੀ। 750, 800 ਜਵਾਨ ਸਾਡਾ ਪਹਿਲਾਂ ਮਰਿਆ, ਸ਼ਹੀਦ ਹੋਇਆ, ਤੇ ਹੁਣ ਹਜੇ ਦਿੱਲੀ ਨੂੰ ਤੁਰੇ ਹੀ ਜਾ ਰਹੇ ਆ। ਤੇ ਇਹਨਾਂ ਨਾਲ ਰਸਤੇ ਵਿੱਚ ਕੀ ਕੀਤਾ ਕੀ ਬਾਰਡਰ ਤੇ ਸਾਡਾ ਨਹੀਂ ਹੱਕ ਦਿੱਲੀ ਨੂੰ ਜਾਣ ਨੂੰ? ਅਸੀਂ ਬੜੇ ਵਧੀਆ ਢੰਗ ਨਾਲ ਸਾਡੇ ਜਿਹੜੇ ਕਿਸਾਨ ਆ ਦਿੱਲੀ ਨੂੰ ਜਾ ਰਹੇ ਸੀ। ਇਹਨਾਂ ਨੇ ਕੀ ਕੀਤਾ? 21 ਸਾਲ ਦਾ ਮੁੰਡਾ ਟਿੱਪਰੀ ਬਾਰਡਰ ਤੇ ਸਰੇਆਮ ਗੋਲੀ ਮਾਰੀ, ਸਰੇਆਮ ਗੋਲੀ ਮਾਰ ਕੇ ਉਸ ਬੱਚੇ ਨੂੰ ਮਾਰਤਾ। 21 22 ਸਾਲ ਦਾ ਬੱਚਾ ਹੋਈ, ਦੱਸੋ ਉਹਦਾ ਕੀ ਕਸੂਰ ਹੈ ਜੀ? ਅਸੀਂ ਕਹਿੰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹਨੇ ਵੀ ਗੋਲੀ ਮਾਰੀ, ਜਾਂ ਡੀਸੀ ਹੋਵੇ ਜਾਂ ਐਸਐਸਪੀ ਹੋਵੇ, ਉੱਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਪੁਤਲਾ ਫੂਕਿਆ ਗਿਆ, ਕੀ ਕਾਰਨ ਹੈ ਜਿਹੜਾ ਪੁਤਲਾ ਫੂਕਿਆ?
ਇਹ ਸਰ ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਮੋਦੀ ਸਰਕਾਰ ਨੇ ਕਿਸਾਨਾਂ ਤੇ ਜ਼ੁਲਮ ਕੀਤੇ ਨੇ। ਅੱਜ 3 ਦਿਨ ਹੋ ਗਏ ਕਿਸਾਨ ਧਰਨਿਆਂ ਤੇ ਬੈਠੇ ਹਰਿਆਣਾ ਬਾਰਡਰ ਤੇ, ਉਹਨਾਂ ਨੂੰ ਦਿੱਲੀ ਤੱਕ ਨਹੀਂ ਜਾਣ ਦੇ ਜਾ ਰਿਹਾ। ਪਿਛਲੇ ਉਹਦੇ ਦੌਰਾਨ ਆਪਣੇ 1100 ਕਿਸਾਨ ਸ਼ਹੀਦ ਹੋਏ, ਉਹਨਾਂ ਦਾ ਨਾ ਇਹਨਾਂ ਨੇ ਕੋਈ ਮੁਆਵਜ਼ਾ, ਨਾ ਕਿਸਾਨਾਂ ਦੀ ਕੋਈ ਖਬਰ ਲਈ ਹੈ। ਸਾਡੀ ਕਿਸਾਨ ਦੀ ਸਿਰਫ ਇੱਕੋ ਹੀ ਮੰਗ ਹੈ ਵੀ ਸਾਨੂੰ ਐਮਐਸਪੀ ਦਿੱਤੀ ਜਾਏ। ਉਹ ਇਹਨਾਂ ਨੇ ਪਹਿਲੇ ਮੰਨ ਲਿਆ, ਤਿੰਨ ਕਾਨੂੰਨ ਰੱਦ ਕਰ ਦਿਆਂਗੇ, ਪਰ ਉਸ ਦਾ ਇੰਪਲੀਮੈਂਟ ਨਹੀਂ ਕੀਤਾ ਇਹਨਾਂ ਨੇ। ਤੇ ਇੱਕ ਅੱਜ ਸਾਡਾ ਵੀਰ ਸ਼ੁਭ ਪੁਲਿਸ ਦੀ ਗੋਲੀ ਨਾਲ ਜੋ ਸ਼ਹੀਦ ਹੋ ਗਿਆ ਬਾਰਡਰ ਦੇ ਉੱਤੇ, ਉਸ ਦੇ ਮੱਦੇਨਜ਼ਰ ਅੱਜ ਅਸੀਂ ਇਹ ਸਾਰਾ ਬਲਾਕ ਹਾਜੀਪੁਰ ਮੁਕੇਰੀਆਂ ਦੇ ਜਿੰਨੇ ਕਿਸਾਨ ਹੈਗੇ ਆ, ਸ਼ਾਮ ਨੂੰ ਕੈਂਡਲ ਮਾਰਚ ਕਰਾਂਗੇ ਤੇ ਮੋਦੀ ਸਰਕਾਰ ਦਾ ਵਿਰੋਧ ਕਰਾਂਗੇ, ਡਟ ਕੇ ਮੋਦੀ ਸਰਕਾਰ ਦਾ ਵਿਰੋਧ ਕਰਾਂਗੇ।
ਪ੍ਰਧਾਨ ਜੀ, ਅੱਜ ਕਿਸਾਨਾਂ ਨੂੰ ਤਕਰੀਬਨ 11 ਤੋਂ 12 ਦਿਨ ਜਿਹੜੇ ਹੋਣ ਲੱਗੇ ਦਿੱਲੀ ਬਾਰਡਰ ਤੇ ਬੈਠੇ, ਇੱਕ ਨੌਜਵਾਨ ਦੀ ਮੌਤ ਵੀ ਹੋ ਗਈ। ਅੱਜ ਤੁਸੀਂ ਪੁਤਲਾ ਫੂਕਿਆ, ਮੋਦੀ ਸਰਕਾਰ ਦਾ ਕੀ ਕਹਿਣਾ ਚਾਹੋਗੇ?
ਅੱਜ ਜੋ ਖਨੌਰੀ ਬਾਰਡਰ ਤੇ ਆਪਣੇ ਕਿਸਾਨ 21 ਸਾਲ ਦਾ ਜੋ ਆਪਣਾ ਕਿਸਾਨ ਮੁੰਡਾ ਸੀਗਾ, ਉਹਦੀ ਹਰਿਆਣਾ ਸਰਕਾਰ ਨੇ ਗੋਲੀ ਮਾਰ ਕੇ, ਸਿਰ ਦੇ ਮਗਰ ਗੋਲੀ ਮਾਰ ਕੇ ਉਹਦੀ ਮੌਤ ਹੋ ਗਈ ਆ ਉੱਥੇ। ਉਹਦੇ ਹੱਕ ਦੇ ਵਿੱਚ ਅਸੀਂ ਅੱਜ ਇੱਥੇ ਪੁਤਲਾ ਫੂਕਿਆ ਹੈ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਹਰਿਆਣਾ ਸਰਕਾਰ ਹੈ ਤੇ ਖੱਟਰ ਸਰਕਾਰ ਹੈ, ਆਪਣੇ ਡੀਸੀ ਪਟਿਆਲਾ ਨੂੰ ਇਹੀ ਕਹਿਣਾ ਚਾਹ ਰਹੇ ਹਾਂ ਕਿ ਤੁਸੀਂ ਜੋ ਪਰਚਾ ਦਰਜ ਕੀਤਾ ਜਾਵੇ ਹਰਿਆਣਾ ਸਰਕਾਰ ਦੇ ਉੱਤੇ। ਤੇ ਸਾਨੂੰ ਬਹੁਤ ਦੁੱਖ ਹੈ ਕਿ ਸਾਡੇ ਜੋ ਕਿਸਾਨ ਵੀਰ ਦੀ ਮੌਤ ਹੋ ਗਈ ਹੈ, ਇੱਕ ਸਾਡੇ ਹੋਰ ਬਜ਼ੁਰਗ ਆ, ਉਹਨਾਂ ਦੀ ਵੀ ਮੌਤ ਹੋਈ ਹੈ। ਇਸ ਲਈ ਅਸੀਂ ਅੱਜ ਪੁਤਲਾ ਫੂਕਿਆ ਹੈ।
ਕੀ ਲੱਗਦਾ ਜੇਕਰ ਸਰਕਾਰ ਦਿੱਲੀ ਵੱਲ ਕੂਚ ਕਿਸਾਨਾਂ ਨੂੰ ਰੋਕਦੀ ਹੈ ਤਾਂ ਫਿਰ ਕਿ ਜਿਹੜਾ ਸੰਘਰਸ਼ ਕਿੱਦਾਂ ਅੱਗੇ ਕੀਤਾ ਜਾਏਗਾ?
ਭਾਜੀ ਦੇਖੋ, ਸਰਕਾਰ ਬਹੁਤ ਕੰਮ ਖਰਾਬ ਕਰ ਰਹੀ ਹੈ। ਸਰਕਾਰ ਦਾ ਕੋਈ ਮਤਲਬ ਨਹੀਂ। ਆਪਣਾ ਜੋ ਕਿਸਾਨ ਅੰਦੋਲਨ ਚੱਲ ਰਿਹਾ, ਉਹ ਸ਼ਾਂਤਮਈ ਚੱਲ ਲੈਣ ਦਿਓ। ਜੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ ਤੇ ਜਾ ਲੈਣ ਦਿਓ। ਸਾਡੀ ਰਾਜਧਾਨੀ ਹੈ ਦਿੱਲੀ, ਸਾਡਾ ਹੱਕ ਹੈ ਉੱਥੇ ਜਾਣਾ, ਅਸੀਂ ਜਾ ਸਕਦੇ ਹਾਂ ਉੱਥੇ। ਇਹ ਸਾਨੂੰ ਰੋਕ ਰਹੇ ਆ ਜਾਣ ਤੋਂ।
ਤੇ ਜੇਕਰ ਨਹੀਂ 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 ਕਰਦੇ, ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਜੋ ਸਾਨੂੰ ਕਿਸਾਨ ਜਥੇਬੰਦੀਆਂ ਕਹਿਣਗੀਆਂ, ਉਸ ਹਿਸਾਬ ਨਾਲ ਅਸੀਂ ਅੱਗੇ ਕਰਾਂਗੇ ਪ੍ਰੋਟੈਸਟ ਆਪਣਾ।
ਠੀਕ।